MP Amritpal Singh ਦੇ ਭਰਾ HarpreetSingh ਨੂੰ ਨਸ਼ੇ ਸਮੇਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। HarpreetSingh ਨੂੰ ਆਈਸ ਡਰੱਗ ਸਮੇਤ jalandharPolice ਨੇ ਕਾਬੂ ਕੀਤਾ ਹੈ। ਖਡੂਰ ਸਾਹਿਬ ਤੋਂ MP ਨੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਭਰਾ HarpreetSingh ਨੂੰ ਪੰਜਾਬ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ। MP Amritpal Singh ਨਸ਼ਿਆਂ ਖਿਲਾਫ ਮੁਹਿੰਮ ਚਲਾਉਂਦੇ ਹਨ, ਪਰ ਉਹਨਾਂ ਦੇ ਭਰਾ ਨੂੰ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਸ ਵਿੱਚ ਹੁਣ ਹੋਰ ਵੀ ਵੱਡੇ ਖੁਲਾਸੇ ਕੀਤੇ ਜਾਣਗੇ। jalandharPolice ਵੱਡੇ ਖੁਲਾਸੇ ਕਰਨ ਦੀ ਗੱਲ ਕਹਿ ਰਹੀ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ HarpreetSingh ਨੂੰ ਰੋਕਿਆ। ਕਾਰ ਦੇ ਵਿੱਚ HarpreetSingh ਦਾ ਇੱਕ ਸਾਥੀ ਵੀ ਮੌਜੂਦ ਸੀ। ਤਲਾਸ਼ੀ ਦੌਰਾਨ HarpreetSingh ਕੋਲੋਂ ਆਈਸ ਡਰੱਗ ਮਿਲੀ। ਫਿਲਹਾਲ ਇਸ ਥਾਣੇ 'ਚ ਪੁਲਿਸ ਦੀ ਕਸਟਡੀ 'ਚ ਹੈ HarpreetSingh. MP Amritpal Singh ਦੇ ਭਰਾ HarpreetSingh ਨੂੰ ਨਸ਼ੇ ਸਮੇਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। HarpreetSingh ਨੂੰ ਆਈਸ ਡਰੱਗ ਸਮੇਤ jalandharPolice ਨੇ ਕਾਬੂ ਕੀਤਾ ਹੈ। ਖਡੂਰ ਸਾਹਿਬ ਤੋਂ MP ਨੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਭਰਾ HarpreetSingh ਨੂੰ ਪੰਜਾਬ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ। MP Amritpal Singh ਨਸ਼ਿਆਂ ਖਿਲਾਫ ਮੁਹਿੰਮ ਚਲਾਉਂਦੇ ਹਨ, ਪਰ ਉਹਨਾਂ ਦੇ ਭਰਾ ਨੂੰ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਸ ਵਿੱਚ ਹੁਣ ਹੋਰ ਵੀ ਵੱਡੇ ਖੁਲਾਸੇ ਕੀਤੇ ਜਾਣਗੇ। jalandharPolice ਵੱਡੇ ਖੁਲਾਸੇ ਕਰਨ ਦੀ ਗੱਲ ਕਹਿ ਰਹੀ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ HarpreetSingh ਨੂੰ ਰੋਕਿਆ। ਕਾਰ ਦੇ ਵਿੱਚ HarpreetSingh ਦਾ ਇੱਕ ਸਾਥੀ ਵੀ ਮੌਜੂਦ ਸੀ। ਤਲਾਸ਼ੀ ਦੌਰਾਨ HarpreetSingh ਕੋਲੋਂ ਆਈਸ ਡਰੱਗ ਮਿਲੀ। ਫਿਲਹਾਲ ਇਸ ਥਾਣੇ 'ਚ ਪੁਲਿਸ ਦੀ ਕਸਟਡੀ 'ਚ ਹੈ HarpreetSingh. MP Amritpal Singh ਦੇ ਭਰਾ HarpreetSingh ਨੂੰ ਨਸ਼ੇ ਸਮੇਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। HarpreetSingh ਨੂੰ ਆਈਸ ਡਰੱਗ ਸਮੇਤ jalandharPolice ਨੇ ਕਾਬੂ ਕੀਤਾ ਹੈ। ਖਡੂਰ ਸਾਹਿਬ ਤੋਂ MP ਨੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਭਰਾ HarpreetSingh ਨੂੰ ਪੰਜਾਬ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ। MP Amritpal Singh ਨਸ਼ਿਆਂ ਖਿਲਾਫ ਮੁਹਿੰਮ ਚਲਾਉਂਦੇ ਹਨ, ਪਰ ਉਹਨਾਂ ਦੇ ਭਰਾ ਨੂੰ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਸ ਵਿੱਚ ਹੁਣ ਹੋਰ ਵੀ ਵੱਡੇ ਖੁਲਾਸੇ ਕੀਤੇ ਜਾਣਗੇ। jalandharPolice ਵੱਡੇ ਖੁਲਾਸੇ ਕਰਨ ਦੀ ਗੱਲ ਕਹਿ ਰਹੀ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ HarpreetSingh ਨੂੰ ਰੋਕਿਆ। ਕਾਰ ਦੇ ਵਿੱਚ HarpreetSingh ਦਾ ਇੱਕ ਸਾਥੀ ਵੀ ਮੌਜੂਦ ਸੀ। ਤਲਾਸ਼ੀ ਦੌਰਾਨ HarpreetSingh ਕੋਲੋਂ ਆਈਸ ਡਰੱਗ ਮਿਲੀ। ਫਿਲਹਾਲ ਇਸ ਥਾਣੇ 'ਚ ਪੁਲਿਸ ਦੀ ਕਸਟਡੀ 'ਚ ਹੈ HarpreetSingh. MP Amritpal Singh ਦੇ ਭਰਾ HarpreetSingh ਨੂੰ ਨਸ਼ੇ ਸਮੇਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। HarpreetSingh ਨੂੰ ਆਈਸ ਡਰੱਗ ਸਮੇਤ jalandharPolice ਨੇ ਕਾਬੂ ਕੀਤਾ ਹੈ। ਖਡੂਰ ਸਾਹਿਬ ਤੋਂ MP ਨੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਭਰਾ HarpreetSingh ਨੂੰ ਪੰਜਾਬ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ। MP Amritpal Singh ਨਸ਼ਿਆਂ ਖਿਲਾਫ ਮੁਹਿੰਮ ਚਲਾਉਂਦੇ ਹਨ, ਪਰ ਉਹਨਾਂ ਦੇ ਭਰਾ ਨੂੰ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਸ ਵਿੱਚ ਹੁਣ ਹੋਰ ਵੀ ਵੱਡੇ ਖੁਲਾਸੇ ਕੀਤੇ ਜਾਣਗੇ। jalandharPolice ਵੱਡੇ ਖੁਲਾਸੇ ਕਰਨ ਦੀ ਗੱਲ ਕਹਿ ਰਹੀ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ HarpreetSingh ਨੂੰ ਰੋਕਿਆ। ਕਾਰ ਦੇ ਵਿੱਚ HarpreetSingh ਦਾ ਇੱਕ ਸਾਥੀ ਵੀ ਮੌਜੂਦ ਸੀ। ਤਲਾਸ਼ੀ ਦੌਰਾਨ HarpreetSingh ਕੋਲੋਂ ਆਈਸ ਡਰੱਗ ਮਿਲੀ। ਫਿਲਹਾਲ ਇਸ ਥਾਣੇ 'ਚ ਪੁਲਿਸ ਦੀ ਕਸਟਡੀ 'ਚ ਹੈ HarpreetSingh.
MP Amritpal Singh ਦੇ ਭਰਾ HarpreetSingh ਨੂੰ ਨਸ਼ੇ ਸਮੇਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। HarpreetSingh ਨੂੰ ਆਈਸ ਡਰੱਗ ਸਮੇਤ jalandharPolice ਨੇ ਕਾਬੂ ਕੀਤਾ ਹੈ। ਖਡੂਰ ਸਾਹਿਬ ਤੋਂ MP ਨੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਭਰਾ HarpreetSingh ਨੂੰ ਪੰਜਾਬ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ। MP Amritpal Singh ਨਸ਼ਿਆਂ ਖਿਲਾਫ ਮੁਹਿੰਮ ਚਲਾਉਂਦੇ ਹਨ, ਪਰ ਉਹਨਾਂ ਦੇ ਭਰਾ ਨੂੰ ਪੁਲਿਸ ਨੇ ਨਸ਼ੇ ਸਮੇਤ ਕਾਬੂ ਕਰ ਲਿਆ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਸ ਵਿੱਚ ਹੁਣ ਹੋਰ ਵੀ ਵੱਡੇ ਖੁਲਾਸੇ ਕੀਤੇ ਜਾਣਗੇ। jalandharPolice ਵੱਡੇ ਖੁਲਾਸੇ ਕਰਨ ਦੀ ਗੱਲ ਕਹਿ ਰਹੀ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ HarpreetSingh ਨੂੰ ਰੋਕਿਆ। ਕਾਰ ਦੇ ਵਿੱਚ HarpreetSingh ਦਾ ਇੱਕ ਸਾਥੀ ਵੀ ਮੌਜੂਦ ਸੀ। ਤਲਾਸ਼ੀ ਦੌਰਾਨ HarpreetSingh ਕੋਲੋਂ ਆਈਸ ਡਰੱਗ ਮਿਲੀ। ਫਿਲਹਾਲ ਇਸ ਥਾਣੇ 'ਚ ਪੁਲਿਸ ਦੀ ਕਸਟਡੀ 'ਚ ਹੈ HarpreetSingh.